ਹਾਂਜੀ, ਸਤਿ ਸ੍ਰੀ ਅਕਾਲ ਜੀ। ਵੀਰ ਜੀ ਬੜੀ ਵੱਡੀ ਸੇਵਾ ਕਰ ਰਹੇ ਆ ਵੀਰ ਜੀ ਦੁੱਬਲੀ ਵਾਲੀ ਗਊਸ਼ਾਲਾ ਦੇ ਵਿੱਚ, ਕਿਉਂਕਿ ਸੁੱਕੇ ਦੀ ਬਹੁਤ ਘਾਟ ਆ ਜੀ। ਹਰੇ ਦੀ ਤਾਂ ਹੋਣੀ ਹੋਣੀ ਆ, ਪਰ ਇਹਨਾਂ ਵੀਰਾਂ ਵੱਲੋਂ ਬਹੁਤ ਵੱਡਾ ਉਪਰਾਲਾ ਹੈ ਜੀ। ਵੀਰ ਸਭ ਨਾਲ ਗ੍ਰਾਹੀ ਕਰਕੇ ਪਿੰਡ ਪਿੰਡ ਹਰ ਇੱਕ ਨੂੰ ਚਾਹੀਦਾ ਇੱਕ ਇੱਕ ਦੋ ਦੋ ਪੰਡਾਂ, ਚਾਰ ਚਾਰ ਪੰਡਾਂ, ਜਿੰਨੀ ਵੀ ਕੋਈ ਗੁੰਜਾਇਸ਼ ਹੋਵੇ ਤੇ ਕੱਢਣੀ ਚਾਹੀਦੀ ਹੈ ਜੀ। ਤੇ ਇਹ ਤੂੜੀ ਸਾਰੀ ਗਊਸ਼ਾਲਾ ਦੇ ਵਿੱਚ ਜਾਊਗੀ। ਆ ਦੇਖੋ, ਤੂੜੀ ਵੀਰ ਲੱਦੀ ਜਾਂਦੇ ਆ। ਤੇ ਬਾਕੀ ਆ ਵੀਰ ਆ ਜਿਹੜੇ ਬੜੀ ਵੱਡੀ ਸੇਵਾ ਨਿਭਾ ਰਹੇ ਆ ਉੱਥੇ ਵੀਰ ਗਊਸ਼ਾਲਾ ਦੇ ਵਿੱਚ।
ਵੀਰ ਜੀ, 8437065439।
ਅੱਛਾ, ਇਹ ਆਪਣਾ ਨੰਬਰ ਆ?
ਹਾਂਜੀ।
ਵੀਰ ਜੀ, ਜੇ ਕਿਸੇ ਨੇ ਸੰਪਰਕ ਕਰਨਾ ਹੋਵੇ ਗਊਸ਼ਾਲਾ ਦੇ ਵਿੱਚ ਕੋਈ ਵੀ ਤੂੜੀ ਦਾਨ ਕਰਨੀ ਜਾਂ ਪਰਾਲੀ, ਤੇ ਕਿੰਨੀਆਂ ਕੁ ਉੱਥੇ ਘਾਟ ਆ ਆਪਣੀ ਸੁੱਕੇ ਦੀ ਵੀਰ?
ਬਹੁਤ ਬਹੁਤ।
ਹਨਾ, ਜਿੰਨੀ
400-500 ਗਾਂ ਰੋਜ਼ ਦੀਆਂ 20 ਮਰਦੀਆਂ।
ਪੰਜ, ਹਾਂ, 20 ਵਿੱਚ ਹੀ ਮਰ ਜਾਂਦੀਆਂ ਸੁੱਕੇ ਖੁਣੋਂ ਹੀ, ਕਿਉਂਕਿ ਵੇਖੋ ਕਿੰਨੀਆਂ ਗਾਵਾਂ ਉੱਥੇ ਮਰ ਰਹੀਆਂ ਵਾ ਸੁੱਕੇ ਦੀ ਕਮੀ ਕਾਰਨ। ਇੱਕ ਦੂਜੇ ਦੇ ਵਾਲ ਹੀ ਲਾਹ ਲਾਹ ਵਿਚਾਰੀਆਂ ਖਾਧੀ ਜਾਂਦੀਆਂ ਕਿ ਇੰਨਾ ਭੁੱਖ ਉਹ ਵਿਚਾਰੀਆਂ ਨੂੰ। ਕਿਉਂਕਿ ਬਾਕੀ ਆਜੋ ਵੀਰ ਜੀ, ਵੀਰ ਨੇ ਕਰ ਲਿਆ ਟਰੈਕਟਰ ਸਟਾਰਟ ਤੇ ਲੈ ਚੱਲੇ ਆ। ਬਾਕੀ ਹੁਣ ਇਹ ਪਿੰਡ ਸਭਰਾ ਦੇ ਵਿੱਚ ਕਰ ਰਹੇ ਆ ਵੀਰ ਜੀ ਗਰਾਹੀ, ਤੇ ਹਰ ਇੱਕ ਦਾ ਫਰਜ਼ ਬਣਦਾ ਹੈ ਵੀਰ ਜੀ, ਜਿੰਨਾ ਥੋੜ੍ਹੇ ਚੋਂ ਥੋੜ੍ਹਾ। ਹਾਂਜੀ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ।
ਵੀਰ ਜੀ, ਇਹ ਦੁੱਬਲੀ ਗਊਸ਼ਾਲਾ ਦੀ ਤੂੜੀ ਦੀ ਸੇਵਾ ਚੱਲ ਰਹੀ ਆ। ਮੇਰੇ ਵੀਰ ਵੱਧ ਚੜ੍ਹ ਕੇ ਯੋਗਦਾਨ ਪਾਓ, ਬਹੁਤ ਬਹੁਤ ਮਿਹਰਬਾਨੀ ਹੋਊਗੀ।
ਵੀਰ ਗੁਰਦਾਸ ਸਿੰਘ ਦੱਸ ਰਿਹਾ, ਦੁੱਬਲੀ ਗਊਸ਼ਾਲਾ ਦੇ ਵਿੱਚ ਸੇਵਾ ਚੱਲ ਰਹੀ ਹੈ, ਜਿੰਨੀ ਵੀ ਕੋਈ ਗੁੰਜਾਇਸ਼ ਕੱਢੇ, ਕੱਢਣੀ ਚਾਹੀਦੀ ਹੈ ਜੀ। ਬਾਕੀ ਵੀਡੀਓ ਕਰੋ ਵੱਧ ਤੋਂ ਵੱਧ ਸ਼ੇਅਰ। ਧੰਨਵਾਦ ਜੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।